ख़र्दाबादा <multiple>

ਪਰ ਸਰਕਾਰ ਨੇ ਕੋਈ ਵੀ ਵਾਦਾ ਨਿਭਰੇ ਨਹੀਂ ਚਾੜਿਆ ਕਮੇਟੀ ਨੇ ਐਲਾਨ ਕਰ ਦਿਆ ਕਿਹਾ ਹੈ ਕਿ ਆਉਣ ਵਾਲੀਆਂ ਜਿਮਨੀ ਚੋਣਾ ਜਿਸ ਜਿਸ ਜਗ੍ਹਾ ਵਿੱਚ ਹੋਣਗੀਆਂ ਉਸ ਇਲਾਕੇ ਵਿੱਚ ਜਾ ਕੇ ਝੰਡਾ ਮਾਰਚ ਕੀਤਾ ਜਾਵੇਗਾ ਜਲੰਧਰ ਵਿਖੇ ਦਾ 10 ਜੁਲਾਈ ਨੂੰ ਹੋਣ ਵਾਲੀ ਚੋਣ ਨੂੰ ਦੇਖਦੇ ਹੋਏ 6 ਜੁਲਾਈ 2024 ਨੂੰ ਜਲੰਧਰ ਝੰਡਾ ਮਾਰਚ ਕੀਤਾ ਜਾਵੇਗਾ ਤੇ ਲੋਕਾਂ ਨੂੰ ਇਸ ਸਰਕਾਰ ਨੂੰ ਨਾ ਵੋਟ ਪਾਉਣ ਦੀ ਅਪੀਲ ਕੀਤੀ ਜਾਵੇਗੀ ਅਸੀਂ ਪੰਜਾਬ ਲੈਵਲ ਦੇ ਉੱਤੇ ਜਿਸ ਵੇਲੇ ਸਰਕਾਰ ਬਣੀ ਆ ਉਸ ਤੋਂ ਪਹਿਲਾਂ ਸਾਡਾ ਇੱਕ ਫੈਸਲਾ ਹੋਇਆ ਸੀ ਪਹਿਲੀ ਸਰਕਾਰ ਦੇ ਨਾਲ ਜਦੋਂ ਸਿਗਾ ਭਈ ਸਫਾਈ ਸੇਵਕ ਸੀਵਰ ਮੈਨ ਜਿਹੜੇ ਆ ਉਹ ਪਹਿਲਾਂ ਇਨਸੋਰਸ ਕੀਤੇ ਜਾਣਗੇ 2 ਮਹੀਨਿਆਂ ਦੇ ਵਿੱਚ ਉਹ ਬਾਕੀ ਜਿਹੜੇ ਰਹਿੰਦੇ ਮਲਾਜ਼ਮ ਆ ਉਹ ਸਾਰੇ ਇਨਸੋਰਸ ਕੀਤੇ ਜਾਣਗੇ ਤੇ ਇਹਨਾਂ ਬੰਦੇ ਨੇ 2 ਮਹੀਨੇ ਪਹਿਲਾਂ ਪਹਿਲਾਂ ਇਲੈਕਸ਼ਨ ਕੋਟ ਲਾਗੂ ਹੋ ਗਿਆ ਇਲੈਕਸ਼ਨ ਹੋ ਗਈ ਇਹ 92 ਸੀਟਾਂ ਜਿੱਤ ਕੇ ਆਏ ਆ 92 ਸੀਟਾਂ ਜਿੱਤ ਕੇ ਆ ਕੇ ਇਹ ਕੀ ਕਰ ਰਹੇ ਆ ਅੱਜ ਤੱਕ 2.5 ਸਾਲ ਹੋ ਗਏ ਮਲਾਜ਼ਮ ਸਾਰਿਆਂ ਦਾ ਹਰ ਚੀਜ਼ ਰੋਕ ਕੇ ਬੈਠੇ ਕੋਈ ਚੀਜ਼ ਨਹੀਂ ਦੇ ਆ ਅਸੀਂ ਜੋ ਤੁਸੀਂ 3000 ਜੂਨਟ ਬਾਬ ਕੀਤੀ ਆ ਅਸੀਂ ਉਹਦੇ ਵੀ ਹੱਕ ਚ ਐ ਨਹੀਂ ਕਿਉਂ ਤੁਸੀਂ ਦਿੱਤੀ ਆ ਇਹ ਪੱਕਾ ਤੁਹਾਡਾ ਕੋਈ ਕਾਨੂੰਨ ਨਹੀਂ ਬਣ ਗਿਆ ਵੀ ਸਾਰਿਆਂ ਨੇ ਦੇਣੀ ਬਿਜਲੀ ਜੇ ਅਗਲੀ ਸਰਕਾਰ ਉਹ ਬੰਦ ਕਰ ਦੋਗੀ ਤੁਸੀਂ ਉਹਦੇ ਬੱਚੇ ਨੂੰ ਨੌਕਰੀ ਕਿਉਂ ਨਹੀਂ ਦਿੰਦੇ ਜਿਹੜਾ ਆਪੇ ਬਿਜਲੀ ਦਾ ਬਿੱਲ ਦੇਊਗਾ ਆਪੇ ਦਾਣੇ ਲਿਆਊਗਾ ਆਪੇ ਆਟਾ ਲਿਆਊਗਾ ਸੋ ਸਾਨੂੰ ਆਪਣੇ ਉਤੇ ਮੰਗਤੇ ਬੁਲਾਉਂਦੇ ਆ ਇਸ ਲਈ ਅਸੀਂ ਉਹਦੀ ਵੀ ਨਿਖੇਧੀ ਕਰਦੇ ਆ ਔਰ ਅਸੀਂ ਵੀ ਤੇ ਗੱਲ ਚਤਰ ਸਿੰਘ ਪਾਰਕ ਲੁਧਿਆਣਾ ਵਿੱਚ ਕੀਤੀ ਆ ਪੰਜਾਬ ਦੀ ਜਿਹਦੇ ਵਿੱਚ ਇਹ ਫੈਸਲਾ ਲਿਆ ਗਿਆ ਇਹ ਜੋ ਸਾਡਾ ਫੈਸਲਾ ਉਸ ਲਈ ਕੀਤਾ ਸੀ ਜਿਹੜੇ ਮੁਲਾਜ਼ਮ ਰਹਿੰਦੇ ਆ ਉਹਦੇ ਵਿੱਚ ਚਾਹੇ ਡਰਾਈਵਰ ਹੋਣ ਉਹ ਚਾਹੇ ਸਫਾਈ ਜਿਹੜੇ ਸਫਾਈ ਦੇ ਕੋਲ ਉਹਦੇ ਵਿੱਚ ਟੂਲ ਆਪਰੇਟਰ ਹੋਣ ਆਪਣੇ ਡਾਟਾ ਐਂਟਰੀ ਦੇ ਆਪਰੇਟਰ ਹੋਣ ਕਲਾਰਕ ਚਪੜਾਸੀ ਬੇਲਦਾਰ ਮਾਲੀ ਇਲੈਕਟ੍ਰੀਸ਼ੀਅਨ ਡਰਾਈਵਰ ਇਹ ਸਾਰੇ ਜਿਹੜੇ ਰਹਿ ਗਏ ਆ ਕੈਟਾਗਰੀਆਂ ਉਹਨਾਂ ਨੂੰ ਪੱਕਾ ਕਰਨਾ ਇਹਨਾਂ ਨੇ ਨਹੀਂ ਕੁਝ ਵੀ ਕੀਤਾ ਇਹ ਨਵੀਂ ਨੀਤੀ ਅਪਣਾ ਕੇ ਆਪਣੇ ਬੰਦੇ ਬਹਾਲ ਹੀ ਵਿਖੇ ਫਾਇਰਮੈਨ ਲੈਂਦੇ ਆ ਕਿਉਂਕਿ ਇਹ ਤੇ ਲੱਗੋ 20 ਸਾਲ ਦੇ ਫਾਇਰਮੈਨ ਉਹ ਕਿੱਥੇ ਜਾਣਗੇ ਉਹਨੇ ਆਪਣੀ ਸਾਰੀ ਜ਼ਿੰਦਗੀ ਗ੍ਰਾਮ ਕੀਤੀ ਆ ਅੱਗਾ ਕਿੰਨੀਆਂ ਲੱਗਦੀਆਂ ਕੌਣ ਕੰਮ ਕਰੂਗਾ ਸੋ ਇਥੇ ਦੇ ਜਿਹੜੇ ਅਫਸਰ ਆ ਇਹ ਉਹਨਾਂ ਨੂੰ ਕਈ ਵਾਰ ਤੁਸੀਂ ਇੱਧਾ ਕਰ ਦਿਓ ਜੀ ਸਭ ਕੁਝ ਠੇਕੇ ਤੇ ਕਰ ਰਹੇ ਆ ਸੋ ਅਸੀਂ ਉਹਦੇ ਲਈ ਪੰਜਾਬ ਦੀ ਜਿਹੜੀ ਸਾਡੀ ਪੈਸੇ ਇਸ ਵੀਰੇ ਦੇ ਵਿੱਚ ਫੈਸਲਾ ਕੀਤਾ ਕਿ ਜਿੱਥੇ ਜਿੰਮਨੀ ਚੋਂ ਹੋਊਗੀ ਕਿਉਂਕਿ ਉਹ ਜਲੰਧਰ ਆਏ ਨੇ 10 ਜੁਲਾਈ ਨੂੰ ਅਸੀਂ 6 ਜੁਲਾਈ ਨੂੰ ਉੱਥੇ ਝੰਡਾ ਮਾਰਚ ਲਖਿਆ ਪੂਰੇ ਪੰਜਾਬ ਦੀਆਂ ਕਮੇਟੀਆਂ ਸਾਡੀ ਆਉਣਗੀਆਂ ਉਸ ਇਲਾਕੇ 'ਚ ਜਿੱਥੇ ਵੋਟ ਪਹਿਣੀ ਆ ਉਥੇ ਝੰਡਾ ਮਾਰਚ ਕੀਤਾ ਜਾਊਗਾ ਕਿਉਂਕਿ ਇਹਨਾਂ ਨੂੰ ਕੋਈ ਨਾ ਵੋਟ ਪਾਓ ਇਹਨਾਂ ਨੇ ਕੁਝ ਨਹੀਂ ਕੀਤਾ ਇਹਨਾਂ ਨੇ ਕਿਸੇ ਨੂੰ ਕੁਝ ਨਹੀਂ ਦਿੱਤਾ ਇਹਨਾਂ ਨੇ ਤਾਂ ਇਹ ਵੀ ਦੇਖੋ ਤੁਹਾਡੇ ਸਾਹਮਣੇ ਇਹਨਾਂ ਦੇ ਮੰਤਲੇ ਦੇ ਵੀਡੀਓ ਵਾਇਰਲ ਹੋਈਆਂ ਲੋਕਾਂ ਨੂੰ ਹਰ ਤੱਕ ਇਹ ਰੋਟਾਇਆ ਰਿਹਾ ਕਿਹੜੀ ਸਰਕਾਰ ਹੋਈ ਆਏ ਜੇ ਕਿ ਸ਼ਰਮ ਨਹੀਂ ਆ ਮਾੜੀ ਮੋਟੀ ਗੰਧੀਆਂ ਵੀਡੀਓ ਆਈਆਂ ਲੇਕਿਨ ਇਹਨਾਂ ਨੇ ਕੋਈ ਵੀ ਕਿਸੇ ਨੇ ਕੋਈ ਹੱਲ ਨਹੀਂ ਕੀਤਾ ਸੋ ਅਸੀਂ ਉਹਦੇ ਵਿੱਚ ਰਹਿੰਦੀਆਂ ਮੰਗਾ ਨੂੰ ਹੱਲ ਕਰਾਉਣ ਲਈ ਜਿਹੜੀਆਂ ਸਾਡੀਆਂ ਰਹਿੰਦੀਆਂ ਮੰਗਾ ਪਹਿਲੀ ਗੱਲ ਤਾਂ ਜਿਹੜੇ ਸਾਰੇ ਬਲਾਗਵ ਰਹਿੰਦੇ ਆ ਦੋ ਮਹੀਨਿਆਂ ਦਾ ਫੈਸਲਾ ਪਹਿਲੀ ਗੱਲ ਉਹ ਪਹਿਲਾਂ ਉਹ ਪੱਕੇ ਕੀਤੇ ਜਾਣ ਉਹ ਤੋਂ ਅਗਨੇ ਸਾਡੀਆਂ ਡਿਮਾਂਡਾਂ ਜਿਹੜੀ ਆ ਗਈਆਂ ਤੁਹਾਨੂੰ ਡਿਮਾਂਡ ਜੱਟਾਂ ਦੀ ਕਾਪੀ ਦੇਣਦੇ ਆ ਪੈਨਸ਼ਨ ਵਾਲੀ ਇੱਕ ਇੱਕ ਚਾਰ ਤੋਂ ਬਾਅਦ ਦੀ ਸੀਨੀਅਰ ਤੇ ਹਸਾਬ ਨਾਲ ਤਰੱਕੀਆਂ ਇਹ ਸਾਡੀਆਂ ਹੈਗੀਆਂ ਵੰਗਾ ਸੋ ਅਸੀਂ 6 ਤਰੀਕ ਨੂੰ ਜਲੰਧਰ ਵਿਖੇ ਝੰਡਾ ਵਾਰਚ ਕਰ ਰਹੇ ਆ ਜਿਸ ਇਲਾਕੇ ਜੀ ਇਹਨਾਂ ਨੇ ਆਪ ਆਪਣੇ ਵੋਟ ਪੈਣੀਆਂ ਉੱਥੇ ਜੀ ਉਸ ਤੋਂ ਇਲਾਵਾ ਕੋ ਸਰਕਾਰ ਦਾ ਵੀ ਵਿਰੋਧ ਕਰੀ ਇਹ ਤਾਂ ਬਾਅਦ ਜਿੱਥੇ ਹੋਰ ਜਿਵੇਂ ਜੁਣਾ ਹੋਣਗੇ ਉਹ ਜਿਹੜੇ ਬਾਕੀ ਹੋ ਰਹੇਗਾ ਉੱਥੇ ਵੀ ਜਿਵੇਂ ਜੁਣਾ ਹੋਣੀਆਂ ਅਸੀਂ ਉੱਥੇ ਜਾਵਾਂਗੇ ਜਿਹੜੇ ਮਰਜੀ ਪੰਜਾਬ ਜਿਹੜੇ ਮਰਜੀ ਦਾਦੇ ਹੋਵੇ ਅਸੀਂ ਉੱਥੇ ਜਾਵਾਂਗੇ ਚੱਬੇ ਵਾਲਾ ਕੋਈ ਸ਼ਹਿਰ ਨਹੀਂ ਪੈਂਦਾ ਅਸੀਂ ਚੱਬੇ ਵਾਲੇ ਵੀ ਸਾਰੇ ਜਿਹੜੀ ਸਾਡੀ ਗੱਲ ਚੱਲਦੀ ਆ ਉਹਦੇ ਵੀ ਕੋ ਬਾਗੇ ਕੋਈ ਵਟ ਵੋਟ ਪਾਓ ਇਹਨਾਂ ਨੂੰ ਜਿਹਨੂੰ ਮਰਜੀ ਪਾ ਦਿਓ ਸਾਡੀ ਕੋਈ ਵੀ ਪੋਲੀਟਿਕਲ ਪਾਰਟੀ ਦਾ ਕੋਈ ਸਵੱਦ ਨਹੀਂ ਸਰੋ ਸ਼ਾਹਕਰ ਦੇ ਮੁਲਾਜ਼ਮਾਂ ਨੇ ਪੂਰੇ ਪੰਜਾਬ ਪੂਰੇ ਪੰਜਾਬ ਦੇ ਹੀ ਆਉਣੇ ਆ ਸਾਡੇ ਪੂਰੇ ਪੰਜਾਬ ਦੇ ਮਰਾਜਮ ਹੋਣਿਆ ਜਨਦਰ ਵਿਗੇ 6 ਤਰੀਕ ਨੂੰ ਮੇਰਾ ਨਾਮ ਸੋਮਨਾthਾਧਿਆ ਜੀ ਸਫਾਈ ਕਰਮਚਾਰੀ ਯੂਨੀਅਨ ਨਗਰ ਨਿਗਮ ਹੁਸ਼ਿਆਰਪੁਰ ਮੈਂ ਉਪ ਪ੍ਰਧਾਨਾ ਜੀ ਇਥੋਂ ਔਰ ਮੈਂ ਜੋ ਸਾਡੇ ਆਪਣੇ ਕੁਲਵੰਤ ਸਿੰਘ ਸੈਣੀ ਜੀ ਨੇ ਆਪ ਜੀ ਨੂੰ ਦੱਸਿਆ ਕਿ ਪੰਜਾਬ ਮਿਊਸਪਲ ਐਕਸ਼ਨ ਕਮੇਟੀ ਨੇ ਜੋ ਫੈਸਲਾ ਲਿੱਤਾ ਆ ਪੰਜਾਬ ਦੇ ਵਿੱਚ ਜਮੀਨੀ ਚੋਣਾਂ ਜਿੱਥੇ-ਜਿੱਥੇ ਵੀ ਹੋਣਗੀਆਂ ਉਸ ਜਗ੍ਹਾ ਦੇ ਉੱਤੇ ਅਸੀਂ ਆਪਣਾ ਝੰਡਾ ਮਾਰਚ ਕਰਾਂਗੇ ਉਹਦਾ ਕਾਰਨ ਇਹ ਆ ਕਿ ਜਦੋਂ ਪਿਛਲੀ ਸਰਕਾਰ ਨੇ ਸਾਡੇ ਨਾਲ ਡੰਨ ਕੀਤਾ ਸੀਗਾ ਕਿ ਸਫਾਈ ਸੇਵਕ ਔਰ ਸੀਵਰਮੈਨ ਜਿਹੜੇ ਆ ਇਹਨਾਂ ਨੂੰ ਆਊਟਸੋਰਸ ਤੋਂ ਇਨਸੋਰਸ ਕੀਤਾ ਜਾਂਦਾ ਆ ਤੇ ਬਾਕੀ ਜਿਹੜੀਆਂ ਸਾਡੀਆਂ ਕੈਟਾਗਰੀਆਂ ਰਹਿ ਗਈਆਂ ਸਨ ਪਿਊਬਲ ਆਪਰੇਟਰ ਬੇਲਦਾਰ ਮਾਲੀ ਯਾਨੀ 13 14 ਬ੍ਰਾਂਚਾਂ ਦੇ ਵਿੱਚ ਸਾਡੇ EMPLOYEES ਰਹਿ ਗਏ ਸੀ ਉਹਨਾਂ ਨੂੰ ਜਲਦ 2 ਮਹੀਨੇ ਬਾਅਦ BC ਰੇਟ ਕਰਨ ਦਾ ਸਾਡੇ ਨਾਲ ਵਾਦਾ ਕੀਤਾ ਗਿਆ ਸੀ ਔਰ ਹੁਣ ਤੱਕ ਉਦਾਂ ਸਰਕਾਰ ਖੈਰ ਚਲੀ ਗਈ ਜਿਹੜੀ ਸਰਕਾਰ ਬਾਅਦ ਦੇ ਵਿੱਚੋਂ ਵੀ ਆਈ ਆ ਉਹਦੇ ਵੀ ਕੋਈ ਢਾਈ ਤਿੰਨ ਸਾਲ ਦੇ ਲਗਭਗ ਸਮਾਂ ਬੀਤ ਗਿਆ ਆ ਬਟ ਹੱਲੇ ਤੱਕ ਉਹ 2 ਮਹੀਨੇ ਪਤਾ ਨਹੀਂ ਕਿਹੜੇ ਕੈਲੰਡਰ 'ਚ ਸੀ ਜਿਹੜੇ ਨਹੀਂ ਆ ਇਸ ਕਰਕੇ ਅਸੀਂ ਜਿੱਥੇ ਵੀ ਪੰਜਾਬ ਦੇ ਵਿੱਚ ਚਾਰੋਂ ਜਗ੍ਹਾ ਤੇ ਜ਼ਮੀਨੀ ਚੋਣ ਹੋਣੀ ਆ ਔਰ ਉਹਨਾਂ ਜ਼ਮੀਨੀ ਚੋਣਾਂ ਦੇ ਉੱਤੇ ਜਿਹੜਾ ਸਾਡੇ ਪੰਜਾਬ ਸੰਗਠਨ ਨੇ ਫੈਸਲਾ ਕੀਤਾ ਆ ਉਹਦੇ ਨਾਲ ਹੁਸ਼ਿਆਰਪੁਰ ਤੋਂ ਨਗਰ ਨਿਗਮ ਸਫਾਈ ਕਰਮਚਾਰੀ ਯੂਨੀਅਨ ਇਸ ਫੈਸਲੇ ਦਾ ਸਮਰਥਨ ਕਰਦੀ ਆ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ ਅਸੀਂ ਤਨਮਨ ਧੰਨ ਦੇ ਨਾਲ ਇਸ ਜਿਹੜੀ ਚੰਨਾ ਮਾਰਚ ਆ ਉਹਦੇ ਵਿੱਚ ਪੂਰਾ ਸਹਿਯੋਗ ਦੇਵਾਂਗੇ ਧੰਨਵਾਦ